ਇਨੀ ਦਿਨੀ ਪੰਜਾਬ ਦੇ ਵਿੱਚ ਬਰਸਾਤ ਦਾ ਮੌਸਮ ਚੱਲ ਰਿਹਾ ਹੈ ਤੇ ਬਰਸਾਤ ਹੋਣ ਤੋਂ ਬਾਅਦ ਅਕਸਰ ਹੁਮਸ ਵਾਲਾ ਮੌਸਮ ਹੋ ਜਾਂਦਾ ਹੈ ਅਤੇ ਇਸ ਹੁਮਸ ਕਾਰਨ ਜੀਵ ਜੰਤੂ ਹਵਾ ਵਾਲੀ ਜਗ੍ਹਾ ਜਾਂ ਰਿਹਾਇਸ਼ੀ ਇਲਾਕੇ ਵਿੱਚ ਚਲੇ ਜਾਂਦੇ ਹਨ। ਇਸੇ ਤਰ੍ਹਾਂ ਦਾ ਇੱਕ ਮਾਮਲਾ ਖੰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪ੍ਰਵਾਸੀ ਪਰਿਵਾਰ ਜੋ ਕਿ ਜ਼ਮੀਨ ਤੇ ਸੋ ਰਿਹਾ ਸੀ ਤਾਂ ਘਰ ਵਿੱਚ ਸੱਪ ਦੇ ਕੱਟਣ ਨਾਲ ਤੇਰਾਂ ਸਾਲਾਂ ਬੱਚੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਅੱਜ ਸਵੇਰੇ ਚਾਰ ਵਜੇ ਦੇ ਕਰੀਬ ਬੱਚੀ ਦੀ ਸਿਹਤ ਅਚਾਨਕ ਵਿਗੜ ਗਈ ਤਾਂ ਪਰਿਵਾਰ ਨੇ ਮੁੱਢਲੀ ਸਹਾਇਤਾ ਦਿੱਤੀ, ਪਰ ਬੱਚੀ ਦੀ ਸਿਹਤ ਲਗਾਤਾਰ ਖਰਾਬ ਹੁੰਦੀ ਰਹੀ ਤਾਂ ਉਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਲਿਜਾਇਆ ਗਿਆ, ਪਰ ਉੱਥੇ ਪਹੁੰਚ ਕੇ ਬੱਚੀ ਦੀ ਮੌਤ ਹੋ ਗਈ। ਮ੍ਰਿਤਕਾ ਦੀ ਮਾਂ ਨੀਤਾ ਕਿ ਜਦੋਂ ਸਵੇਰੇ ਉਸ ਦੇ ਘਰ ਦੇ ਵਿਹੜੇ ਵਿੱਚ ਸੱਪ ਘੁੰਮਦਾ ਦੇਖਿਆ ਤਾਂ ਉਸਨੇ ਆਪਣੇ ਪਤੀ ਅਤੇ ਰਿਸ਼ਤੇਦਾਰਾਂ ਨੂੰ ਦੱਸਿਆ ਅਤੇ ਉਹਨਾਂ ਨੇ ਸੱਪ ਨੂੰ ਮਾਰ ਦਿੱਤਾ, ਪਰ ਉਸ ਸਮੇਂ ਤੱਕ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਕਿ ਉਹਨਾਂ ਦੀ ਬੇਟੀ ਨੂੰ ਸੱਪ ਨੇ ਕੱਟ ਲਿਆ ਹੈ। ਬੱਚੀ ਦੀ ਹਾਲਤ ਖਰਾਬ ਹੁੰਦੇ ਦੇਖ ਕੇ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਪਹੁੰਚ ਕੇ ਪਤਾ ਲੱਗਿਆ ਕਿ ਬੱਚੀ ਨੂੰ ਸੱਪ ਨੇ ਕੱਟ ਲਿਆ ਹੈ। ਸਿਵਲ ਹਸਪਤਾਲ ਦੀ ਡਾਕਟਰ ਨੇ ਦੱਸਿਆ ਕਿ ਬੱਚੀ ਨੂੰ ਜਦੋਂ ਹਸਪਤਾਲ ਲਿਆਂਦਾ ਗਿਆ ਤਾਂ ਬੱਚੀ ਬੇਹੋਸ਼ੀ ਦੀ ਹਾਲਤ ਵਿੱਚ ਸੀ ਅਤੇ ਹਾਲਤ ਕਾਫੀ ਖਰਾਬ ਹੋ ਚੁੱਕੀ ਸੀ। ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਬੱਚੀ ਦੀ ਮੌਤ ਹੋ ਚੁੱਕੀ ਸੀ ਅਤੇ ਸੱਪ ਦੇ ਕੱਟਣ ਤੋਂ ਬਾਅਦ ਤਕਰੀਬਨ ਚਾਰ ਤੋਂ ਪੰਜ ਘੰਟੇ ਬਾਅਦ ਬੱਚੀ ਨੂੰ ਹਸਪਤਾਲ ਲਿਆਂਦਾ ਗਿਆ। ਉਸ ਸਮੇਂ ਤੱਕ ਜ਼ਹਿਰ ਪੂਰੇ ਸਰੀਰ ਵਿੱਚ ਫੈਲ ਗਿਆ ਸੀ ਅਤੇ ਜਿਸ ਦੇ ਚਲਦੇ ਬੱਚੀ ਦੀ ਮੌਤ ਹੋ ਗਈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਰਮਾਨ ਹੈ।
ਅਰਮਾਨ ਜੀ, ਕੀ ਗੱਲ ਹੋਈ ਹੈ?
ਉਹ ਬੱਚੇ ਨੂੰ ਸਵੇਰੇ ਚਾਰ ਕੁ ਵਜੇ ਸੱਪ ਡੰਗ ਗਿਆ ਜੀ ਅਤੇ ਪਤਾ ਨਹੀਂ ਲੱਗਿਆ ਕੀ ਕਾਰਨ ਹੋਇਆ ਅਤੇ ਸਾਨੂੰ ਮੋਰਨਿੰਗ ਟਾਈਮ ਉੱਠ ਕੇ ਪਤਾ ਲੱਗਿਆ ਜੀ। ਅਤੇ ਬੱਚਾ ਕਹਿ ਰਹੀ, ਕਹਿੰਦੇ ਪੇਟ ਦਰਦ ਹੋ ਰਿਹਾ ਕਹਿੰਦੇ ਮੇਰੇ। ਅਤੇ ਉਸ ਤੋਂ ਬਾਅਦ ਆ ਸਾਨੂੰ ਦੇਖਿਆ ਸੀ, ਉੱਥੇ ਹੋਸਪਿਟਲ ਲੈ ਕੇ ਆਏ ਹਾਂ ਅਤੇ ਇੱਥੇ ਆ ਕੇ ਕਹਿੰਦੇ ਪੇਸ਼ੈਂਟ ਸਿੱਕ ਹੋ ਗਈ।
ਕੀ ਨਾਮ ਅ, ਬੇਟੀ ਦਾ ਨਾਮ?
ਬੇਟੀ ਦਾ ਨਾਮ ਨਿਕਿਤਾ ਜੀ।
ਕਿੰਨੀ ਉਮਰ ਕਿੰਨੀ?
ਵਨ ਥਰਟੀਨ ਸੀਗੀ।
ਪੜ੍ਹਦੀ ਸੀ?
ਹਾਂਜੀ ਹਾਂਜੀ, ਛੇਵੀਂ 'ਚ ਹੋਈ ਸੀਗੀ ਹੁਣ।
ਨਹੀਂ, ਘਰ 'ਚ ਸੱਪ ਵੜਿਆ ਪਤਾ ਨਹੀਂ ਲੱਗਿਆ?
ਸੱਪ ਚਾਰ ਵਜੇ ਪਤਾ ਲੱਗਿਆ ਜਾਂ ਉਹ ਵਾਸ਼ਰੂਮ ਕਰਨ ਮਾਤਾ ਉੱਠੇ ਸੀਗੇ।
ਅੱਛਾ।
ਹਾਂਜੀ, ਉਹਦੇ ਬੱਚੇ ਦੇ ਮਾਤਾ ਉੱਠੇ ਸੀਗੇ ਅਤੇ ਉਹਨਾਂ ਨੇ ਦੇਖਿਆ ਵਿਹੜੇ 'ਚ ਸੱਪ ਫਿਰ ਰਿਹਾ ਸੀਗਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਉਠਾਇਆ। ਮੈਨੂੰ ਵੀ ਪਤਾ ਨਹੀਂ ਸੀਗਾ, ਬੱਚਾ ਸੁੱਤਾ ਪਿਆ ਸੀਗਾ ਵੀ ਚਲੋ ਸੋ ਰਹੇ ਨੇ ਬੱਚੇ। ਅਤੇ ਉਹ ਸੱਪ ਦਾ ਜਾਂ ਮੈਂ ਦੇਖਿਆ, ਮੈਂ ਉੱਠ ਕੇ ਉਹਨੂੰ ਮਾਰਤਾ ਸੱਪ ਨੂੰ। ਅਤੇ ਉਸ ਤੋਂ ਬਾਅਦ ਫਿਰ ਜਦੋਂ ਮਾਰ ਮੂਰ ਕੇ ਉਹਨੂੰ ਦੱਬਤਾ, ਉਸ ਤੋਂ ਬਾਅਦ ਬੱਚੇ ਦਾ ਪਤਾ ਲੱਗੇ ਉੱਠ ਗਿਆ ਬੱਚਾ, ਕਹਿੰਦੇ ਮੇਰੇ ਪੇਟ 'ਚ ਦਰਦ ਹੋ ਰਿਹਾ।
बच्चे ने पोटी उल्टी करा लिए, तब मोहल वाला पता लगे कपड़ा काटे उसको पोटी कर गई तब।
ਕੀ ਨਾਮ ਹੈ ਤੁਹਾਡਾ?
ਪੂਜਾ।
ਤੇ ਕੀ ਘਟਨਾ ਵਾਪਰੀ ਤੁਹਾਡੀ ਬੱਚੀ ਨਾਲ?
ਉਹ ਸੱਪ ਨਹੀਂ ਵੱਢਿਆ, ਕੀ ਕਹਿੰਦੇ ਨੇ ਉਹਨੂੰ, ਸਾਨੂੰ ਪਤਾ ਨਹੀਂ ਲੱਗਿਆ ਹੈਗਾ ਕੀ ਕਹਿੰਦੇ ਨੇ, ਜਦ ਅਸੀਂ ਨਵਾਉਣ ਲੱਗੇ ਉਦੋਂ ਦੇਖਿਆ।
ਇਹ ਕਦੋਂ ਕੁ ਦੀ ਗੱਲ ਹੈ?
ਇਹ ਸਵੇਰੇ ਚਾਰ ਕੁ ਵਜੇ ਦੀ ਗੱਲ ਆ, ਸਾਢੇ ਕੁ ਚਾਰ ਵਜੇ ਦੀ।
ਸੁੱਤੇ ਪਏ ਸੀਗੇ ਸਾਰੇ?
ਹਾਂਜੀ, ਸਾਰੇ ਸੁੱਤੇ ਪਏ ਸੀ, ਵਿਹੜੇ 'ਚ ਘੁੰਮ ਰਿਹਾ ਸੀ ਸੱਪ।
ਅੱਛਾ, ਤੁਸੀਂ ਬਾਅਦ ਵਿੱਚ ਦੇਖਿਆ ਜਦੋਂ ਮਤਲਬ ਸੱਪ?
ਹਾਂਜੀ, ਮੈਂ ਵਾਸ਼ਰੂਮ ਕਰਨ ਜਦ ਜਾਣ ਲੱਗੀ ਹਾਂ ਉਦੋਂ ਦੇਖਿਆ। ਫਿਰ ਬੇਟੀ ਕਹਿੰਦੀ ਮੇਰੇ ਪੇਟ 'ਚ ਦਰਦ ਹੋ ਰਿਹਾ, ਉਲਟੀਆਂ ਆ ਰਹੀਆਂ ਨੇ ਮੈਨੂੰ। ਤੇ ਫਿਰ ਅਸੀਂ ਜਦ ਉਹਨੇ ਪੋਟੀ ਪਾਟੀ ਵਿੱਚ ਕਰ ਲਈ ਸਾਰਾ ਕੁਝ, ਫਿਰ ਅਸੀਂ ਉਹਨੂੰ ਕਿਹਾ ਤੈਨੂੰ ਦਿਖਾਉਣ ਲੈ ਕੇ ਜਾਵਾਂਗੇ ਵੀ ਤੂੰ ਥੋੜ੍ਹਾ ਜਿਹਾ ਉਹ ਕਰ। ਫਿਰ ਅਸੀਂ ਦਿਖਾਉਣ ਲੈ ਕੇ ਆਉਣ ਲੱਗੇ, ਜਦ ਨਵਾਉਣ ਲੱਗੇ ਤਾਂ ਫਿਰ ਉਹਦੇ ਵੱਢੇ ਹੋਏ ਸੀ ਦੋ ਜਗ੍ਹਾ ਚੂਹੇ ਨੇ।
ਤੇ ਇਹ ਬੇਟੀ ਪੜ੍ਹਦੀ ਸੀ?
ਹਾਂਜੀ, ਪੰਜ ਛੇਵੀਂ 'ਚ ਪੜ੍ਹਦੀ ਸੀ।
ਕੀ ਨਾਮ ਹੈ ਬੇਟੀ?
ਨਿਕਿਤਾ।
ਇਹ ਸਭ ਤੋਂ ਵੱਡੀ ਹੈ ਬੇਟੀ?
ਹਾਂਜੀ, ਇੱਕ ਬੇਟਾ ਹੈ ਛੋਟਾ, ਸਾਲ ਦਾ ਹੈ।
ਜਦੋਂ ਡੰਗਿਆ ਫਿਰ ਤੁਸੀਂ ਹਸਪਤਾਲ ਉਦੋਂ ਲੈ ਕੇ ਆਏ ਕਿ ਬਾਅਦ ਚ ਲੈ ਕੇ ਆਏ?
ਹੁਣ ਲੈ ਕੇ ਆਏ ਹਾਂ, ਜਦ ਸਾਨੇ ਦੇਖਿਆ ਉਹਨੂੰ, ਜਦ ਲੈ ਕੇ ਆਏ ਹਾਂ।
ਅੱਛਾ, ਉਸ ਟਾਈਮ ਨਹੀਂ ਪਤਾ ਲੱਗਿਆ ਵੀ ਸੱਪ ਨੇ ਡੰਗ ਮਾਰਿਆ?
ਹਾਂਜੀ।
ਸੁੱਤੇ ਕਿੱਥੇ ਹੋਏ ਜੀ, ਥੱਲੇ?
ਨੀਚੇ ਬਤ- ਬਿਸਤਰਾ ਵਿਛਾ ਕੇ ਸੌਂਦੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਹੋ ਖੰਨੇ 'ਚ?
ਖੰਨੇ ਅਸੀਂ ਇੱਧਰ ਗੁਰੂ ਤੇਗ ਬਹਾਦਰ ਨਗਰ ਤੋਂ ਰਹਿੰਦੇ ਹਾਂ।
ਐਡਰੈਸ ਕੀ ਹੈ ਘਰ ਦਾ?
ਐਡਰੈਸ ਤਾਂ ਇੰਨਾ ਪਤਾ ਨਹੀਂ ਹੈਗਾ ਮੈਨੂੰ, ਅਸੀਂ ਹੁਣ ਪ ਨਵੀਂ ਜਗ੍ਹਾ ਲਿੱਤਾ ਕਮਰਾ, ਉੱਥੇ ਦਾ ਐਡਰੈਸ ਪਤਾ ਨਹੀਂ ਸਾਨੂੰ।
ਮੈਮ, ਇੱਕ ਬੱਚੀ ਦੀ ਡੈਥ ਦਾ ਮਾਮਲਾ ਹੈ ਤੇ ਮੈਮ ਕੀ ਮੈਟਰ ਹੈ?
ਹਾਂਜੀ, ਸਾਡੇ ਕੋਲ ਇੱਕ ਤੇਰਾਂ ਸਾਲ ਦੀ ਨਿਤਿਕਾ ਨਾਮ ਦੀ ਬੱਚੀ ਐਮਰਜੈਂਸੀ ਦੇ ਵਿੱਚ ਆਏ ਸੁਬਾਹ। ਉਹਨਾਂ ਦੇ ਘਰਦਿਆਂ ਦੇ ਅਕੋਰਡਿੰਗ ਕਿ ਉਹਨੂੰ ਸਨੇਕ ਬਾਈਟ ਹੋਇਆ। ਆਪਣੇ ਕੋਲ ਐਮਰਜੈਂਸੀ ਦੇ ਵਿੱਚ ਕਾਫੀ ਜਨਰਲ ਕੰਡੀਸ਼ਨ ਸਿੱਕ ਸੀ ਬੱਚੇ ਦੀ। ਜਦੋਂ ਲੈ ਕੇ ਆਏ, ਬੱਚਾ ਬੇਹੋਸ਼ ਸੀਗਾ ਬਿਲਕੁਲ ਹੀ। ਬੱਚੇ ਨੂੰ ਕੋਈ ਮਤਲਬ ਕੋਈ ਉਹਦੇ ਵਾਈਟਲ ਸਾਈਨਸ ਨਹੀਂ ਸੀ, ਬੀ ਪੀ ਪਲਸ ਵੀ ਲੋ ਸੀ ਬੱਚੇ ਦਾ। ਉਹਦੀ ਬਾਡੀ ਦੇ ਉੱਤੇ ਸਨੇਕ ਬਾਈਟ ਦੇ ਨਿਸ਼ਾਨ ਵੀ ਪਾਏ ਗਏ ਬੱਚੇ ਦੇ। ਜੋ ਉਹਨਾਂ ਨੇ ਉਹਦੇ ਘਰਦਿਆਂ ਨੇ ਸੱਪ ਦਿਖਾਇਆ ਸਾਨੂੰ ਮੋਬਾਈਲ ਦੇ ਵਿੱਚ, ਉਹਨਾਂ ਦੇ ਕੋਲ ਫੋਟੋ ਸੀਗੀ ਸੱਪ ਦੀ, ਉਹ ਕਾਮਨ ਕਰੇਟ ਜੋ ਦਿਖਾਇਆ ਉਹਨਾਂ ਨੇ, that was a very highly venomous snake ਹੁੰਦਾ ਉਹਦੀ। ਉਹ ਨੌਕ ਨਾਈਟ ਦੇ ਟਾਈਮ ਬਾਈਟ ਕਰਦੇ ਹੈਗੇ ਆ ਸਨੇਕ, ਔਰ ਇਸ ਬੱਚੇ ਨੂੰ ਵੀ ਨਾਈਟ ਦੇ ਟਾਈਮ ਹੀ ਬਾਈਟ ਹੋਇਆ। ਸਲੀਪਿੰਗ, ਡਿਊਰਿੰਗ ਸਲੀਪਿੰਗ ਬੱਚੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਉਹਨਾਂ ਨੇ ਚਾਰ ਪੰਜ ਘੰਟੇ ਘਰ ਹੀ ਇੱਦਾਂ ਲੰਘਾਤੇ, ਕਾਫੀ ਡਿਲੇ ਸਾਡੇ ਕੋਲ ਲੈ ਕੇ ਆਏ ਆ। ਉਦੋਂ ਤੱਕ ਤਾਂ ਉਹਦਾ ਜ਼ਹਿਰ ਕਾਫੀ ਬੱਚੇ ਨੂੰ ਚੜ੍ਹ, ਦਿਮਾਗ ਨੂੰ ਵੀ ਕਾਫੀ ਬੇਹੋਸ਼ ਹੋ ਚੁੱਕਿਆ ਸੀ ਉਹਦਾ ਬੱਚਾ।
ਤੇ ਮੈਮ, ਜਿੱਦਾਂ ਤੇ ਵੈਦਰ ਹੈ, ਇਸ ਦੇ ਅਕੋਰਡਿੰਗ ਕੀ ਕਰਨਾ ਚਾਹੀਦਾ ਹੈ ਲੋਕਾਂ ਨੂੰ?
ਹਾਂਜੀ, ਜਿਵੇਂ ਹੁਣ ਮਾਨਸੂਨਾਂ ਦਾ ਟਾਈਮ ਚੱਲ ਰਿਹਾ ਤਾਂ ਆਪਾਂ ਨੂੰ ਆਪਣੇ ਘਰਾਂ ਦੇ ਅੰਦਰ ਸੁਬਾਹ ਦੇ ਟਾਈਮ ਜਾਂ ਰਾਤ ਨੂੰ ਸੌਣ ਤੋਂ ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰੋ। ਆਪਣੇ ਬੈੱਡਾਂ ਦੇ ਨੀਚੇ, ਵਿੰਡੋ ਦੇ ਕੋਨਿਆਂ ਕੋਲ, ਦਰਵਾਜ਼ਿਆਂ ਦੇ ਕੋਲ ਆਪਾਂ ਨੂੰ ਚੈੱਕ ਕਰਨਾ ਚਾਹੀਦਾ ਵੀ ਕੋਈ ਕੋਈ ਬਾਹਰੋਂ ਇੱਦਾਂ ਦਾ ਕੋਈ ਜੀਵ ਤਾਂ ਨਹੀਂ ਆ ਕੇ ਬੈਠਾ ਹੈਗਾ। ਇੱਦਾਂ ਦਾ ਆਪਾਂ ਧਿਆਨ ਰੱਖ ਸਕਦੇ ਹਾਂ। ਆਪਣੇ ਵਿੰਡੋ ਦਰਵਾਜ਼ੇ ਲਗਾ ਕੇ ਰੱਖੋ, ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਲਈ ਐਜੂਕੇਟ ਕਰੋ, ਅਵੇਅਰ, ਨੰਗੇ ਪੈਰ ਨਾ ਜਾਓ ਬਾਹਰ, ਇਸ ਤਰ੍ਹਾਂ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ।